ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਦੇ ਪਿਆਰਿਓ, ਅੱਜ ਸ਼੍ਰੀ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ, ਚੌਥੇ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਗੁਰੂ ਰਾਮਦਾਸ ਮਹਾਰਾਜ, ਉਹਨਾਂ ਦਾ ਅੱਜ ਜੋਤੀ ਜੋਤ ਦਾ ਦਿਹਾੜਾ ਹੈ ਗੁਰੂ ਰਾਮਦਾਸ ਮਹਾਰਾਜ ਦਾ। ਉਹਦੇ ਪਰਥਾਏ ਵਾਹਿਗੁਰੂ ਕਿਰਪਾ ਕਰੇ, ਸੇਵਾ ਲਵੇ ਆਪਣੀ। ਭੱਟ ਸਾਹਿਬਾਨ ਗੁਰੂ ਰਾਮਦਾਸ ਮਹਾਰਾਜ ਦੀ ਅੱਜ ਬੜੀ ਉਸਤਤ ਕਰਦੇ ਹਨ। ਭੱਟ ਸਵਈਆਂ ਵਿੱਚ ਇਹ ਚੌਥਾ ਸਵਈਆ ਹੈ। ਅਸੀਂ ਆਮ ਰੋਜ਼ ਡੇਲੀ ਪੜ੍ਹਦੇ ਹਾਂ। ਦੇਖੋ, ਜਿਹੜੇ ਅਸੀਂ ਲੋਕ ਕਲਯੁਗੀ ਜੀਵ ਆਪਣੇ ਮਾਇਆ ਦੇ ਵਿੱਚ ਗਲਤਾਨ ਹਾਂ, ਆਪਣੇ ਧੀਆਂ ਪੁੱਤਰ ਇਹਦੇ ਵਿੱਚ ਜੁੜੇ ਹੋਏ ਹਾਂ। ਅਸੀਂ ਮੋਹ ਮਾਇਆ, ਸਾਨੂੰ ਮਾਇਆ ਨਾਲ ਪਿਆਰ ਹੈ, ਸਾਨੂੰ ਭਗਤੀ ਨਾਲ ਹੈ ਹੀ ਨਹੀਂ। ਭਗਤੀ ਵਿੱਚ ਅਸੀਂ ਪਹੁੰਚੇ ਹੀ ਨਹੀਂ, ਭਗਤੀ ਦਾ ਸਾਨੂੰ ਪਤਾ ਹੀ ਨਹੀਂ। ਇਹ ਜਿਹੜਾ ਸਵਈਆ ਹੈ ਨਾ, ਰੋਜ਼ ਆਮ ਪੜ੍ਹਿਆ ਜਾਂਦਾ ਹੈ। ਚੌਥਾ ਸਵਈਆ ਹੈ। ਭੱਟ ਸਾਹਿਬ ਫਰਮਾਨ ਕਰਦੇ ਹਨ, ਹਮ ਅਵਗਣ ਭਰੇ ਏਕ ਗੁਣ ਨਾਹੀ, ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ, ਇਕ ਉੱਤਮ ਪੰਥ ਸੁਨਿਓ ਗੁਰ ਸੰਗਤ, ਤੈ ਮਿਲਤ ਜਮ ਤਰਾਸ ਮਿਟਾਈ, ਇਕ ਅਰਦਾਸ ਭਾਟ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸ਼ਰਨਾਈ। ਭੱਟ ਸਾਹਿਬ ਜਾਨ ਦੱਸਦੇ ਹਨ, ਇਸ ਸਵਈਏ ਦੀ ਦੱਸਦੇ ਹਨ ਕਿ ਅਸੀਂ ਤੇ ਔਗਣਾਂ ਦੇ ਭਰੇ ਹੋਏ ਹਾਂ, ਸਾਡੇ ਵਿੱਚ ਸਿਰਫ ਔਗਣ ਹੀ ਹਨ, ਸਾਡੇ ਵਿੱਚ ਕੋਈ ਗੁਣ ਨਹੀਂ, ਕੋਈ ਗੁਣ ਨਹੀਂ ਜਿਹੜਾ ਅਸੀਂ ਬਿਆਨ ਕਰ ਸਕੀਏ। ਹਮ ਅਵਗਣ ਭਰੇ ਏਕ ਗੁਣ ਨਾਹੀ, ਮਾਇਆ ਮੋਹ ਭਰਮ ਪੈ ਭੁੱਲੇ। ਅਸੀਂ ਮਾਇਆ ਦੇ ਵਿੱਚ ਗੁਲਤਾਨ ਭੁੱਲੇ ਹੋਏ ਹਨ। ਵਾਹਿਗੁਰੂ ਸਿਮਰਨ ਬੰਦਗੀ ਕੀ ਕਰਨਾ ਕੀ ਨਹੀਂ ਕਰਨਾ, ਅੰਮ੍ਰਿਤ ਵੇਲਾ ਸਾਨੂੰ ਸਭ ਕੁਝ ਭੁੱਲਿਆ ਹੋਇਆ ਹੈ। ਵਾਕਿਆ ਹੀ ਕਲਯੁਗ ਦੇ ਜੀਵ ਸਾਰੇ ਭੁਲਾਈ ਬੈਠੇ ਹਨ। ਸੁਤ ਦਾਰਾ ਸਿਉ ਪ੍ਰੀਤ ਲਗਾਈ, ਸੁਤ ਪੁੱਤਰ ਨੂੰ ਕਹਿੰਦੇ ਨੇ, ਦਾਰਾ ਇਸਤਰੀ ਨੂੰ, ਪੁੱਤਰ ਧੀਆਂ ਜਨਾਨੀ ਨਾਲ ਅਸੀਂ ਆਪਣੀ ਪ੍ਰੀਤ ਲਗਾਈ ਹੋਈ ਹੈ। ਇੱਕ ਉੱਤਮ ਪੰਥ ਸੁਨਿਓ ਗੁਰ ਸੰਗਤ, ਇਹ ਗੁਰੂ ਦੀ ਸੰਗਤ ਵਿੱਚ ਹੀ ਸਭ ਕੁਝ ਮਿਲਦਾ ਹੈ।
ਜਿਹੜਾ ਫਲ ਹੈ ਪਰਮਾਤਮਾ ਦਾ ਨਾਮ, ਸਿਮਰਨ, ਬੰਦਗੀ ਸਾਨੂੰ ਕਿੱਥੋਂ ਮਿਲਣਾ ਹੈ? ਇਹ ਵਾਹਿਗੁਰੂ ਦੀ ਦਰਬਾਰ ਸੰਗਤ ਦੇ ਵਿੱਚੋਂ ਹੀ ਸਭ ਕੁਝ ਮਿਲਦਾ ਹੈ। ਤੈ ਮਿਲਤ ਜਮ ਤਰਾਸ ਮਿਟਾਈ। ਜਦੋਂ ਇਹ ਅਸੀਂ ਉੱਤਮ ਕਰਾਂਗੇ, ਸੰਗਤ ਵਿੱਚ ਸੁਣਾਂਗੇ ਸਭ ਕੁਝ, ਤੇ ਫਿਰ ਜਮਾਂ ਦਾ ਭੌ ਨਹੀਂ ਰਹੇਗਾ। ਜਮ ਵੀ ਦੂਰ ਹੋ ਜਾਂਦੇ ਹਨ, ਜਮ ਵੀ ਪਰੇ ਹੋ ਜਾਂਦੇ ਹਨ, ਨੱਠ ਜਾਂਦੇ ਹਨ। ਇੱਕ ਅਰਦਾਸ ਭਾਟ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸ਼ਰਨਾਈ। ਭੱਟ ਵੱਲੋਂ ਅਰਦਾਸ ਹੈ ਕਿ ਅਸੀਂ ਤੇ ਔਗਣਾਂ ਦੇ ਭਰੇ ਹਾਂ, ਸਾਡੇ ਵਿੱਚ ਕੋਈ ਗੁਣ ਨਹੀਂ, ਮਾਇਆ ਨਾਲ ਭਰੇ ਹੋਏ ਹਾਂ। ਹੇ ਗੁਰੂ ਰਾਮਦਾਸ ਜੀ, ਤੂੰ ਆਪਣੀ ਸਾਨੂੰ ਸ਼ਰਨ ਦੇ ਵਿੱਚ ਲੈ ਲੈ, ਸਾਨੂੰ ਤੇਰੀ ਸ਼ਰਨ ਚਾਹੀਦੀ ਹੈ, ਤੂੰ ਸਾਨੂੰ ਆਪਣੀ ਸ਼ਰਨ ਦੇ ਵਿੱਚ ਰੱਖ ਲੈ, ਤੂੰ ਸਾਨੂੰ ਆਪਣੀ ਸ਼ਰਨ ਵਿੱਚ ਰੱਖ। ਗੁਰੂ ਰਾਮਦਾਸ ਮਹਾਰਾਜ ਜੀ ਦਾ ਅੱਜ ਦਾ ਦਿਨ ਜੋਤੀ ਜੋਤ ਦਾ ਦਿਹਾੜਾ ਹੈ। ਗੁਰੂ ਰਾਮਦਾਸ ਜੀ ਮਹਾਰਾਜ ਦੀ ਉਮਰ ਜਿਹੜੀ ਹੈ ਬੜੀ ਥੋੜ੍ਹੀ ਸੀ, ਬੜੀ ਥੋੜ੍ਹੀ ਉਮਰ ਸੀ। ਇਹ ਗੁਰੂ ਅਮਰਦਾਸ ਮਹਾਰਾਜ ਜੀ ਨੇ ਜਦੋਂ ਦੇਖਿਆ ਕਿ ਗੁਰੂ ਰਾਮਦਾਸ ਜੀ ਦੀ ਉਮਰ ਥੋੜ੍ਹੀ ਹੈ, ਇਹਨਾਂ ਨੇ ਆਪਣੀ ਉਮਰ ਵਿੱਚੋਂ ਸੱਤ ਸਾਲ ਤੇ ਛੇ ਮਹੀਨੇ ਗਿਆਰਾਂ ਦਿਨ ਇਹਨਾਂ ਨੂੰ ਆਪਣੀ ਉਮਰ ਦੇ ਦਿੱਤੇ। ਇਹਨਾਂ ਦੀ ਉਮਰ ਬਹੁਤ ਥੋੜ੍ਹੀ ਸੀ। ਛਿਆਲੀ ਪੰਦਰਾਂ ਸੌ ਇਕਾਸੀ ਨੂੰ ਗੁਰੂ ਰਾਮਦਾਸ ਜੀ ਮਹਾਰਾਜ ਜੋਤੀ ਜੋਤ ਸਮਾ ਗਏ। ਪੰਦਰਾਂ ਸੌ ਇਕਿਆਸੀ ਵਿੱਚ ਅੰਮ੍ਰਿਤਸਰ ਨੂੰ ਗੁਰੂ ਅਰਜਨ ਦੇਵ ਜੀ ਨੂੰ ਕੋਲ ਬਿਠਾਇਆ। ਜਦੋਂ ਇਹਨਾਂ ਦਾ ਟਾਈਮ ਆਇਆ, ਗੁਰੂ ਰਾਮਦਾਸ ਜੀ ਨੇ ਗੁਰੂ ਅਰਜਨ ਦੇਵ ਜੀ ਨੂੰ ਸਭ ਕੁਝ ਦੱਸ ਦਿੱਤਾ ਕਿ ਹੁਣ ਮੈਂ ਪਿਆਨਾ ਕਰ ਜਾਣਾ ਹੈ, ਕਿ ਮੇਰਾ ਸਮਾਂ ਆ ਗਿਆ ਹੈ। ਸਾਰਾ ਕੁਝ, ਸਾਰਾ ਉਪਦੇਸ਼ ਗੁਰੂ ਅਰਜਨ ਦੇਵ ਜੀ ਨੂੰ ਦਿੱਤਾ, ਕਿਉਂਕਿ ਗੁਰੂ ਅਰਜਨ ਦੇਵ ਜੀ ਲਾਇਕ ਸਨ ਗੱਦੀ ਦੇ। ਜਿਹੜਾ ਪ੍ਰਿਥੀਆ ਸੀ ਉਹ ਬਾਗੀ ਹੋ ਗਿਆ ਸੀ, ਉਹ ਮਾਇਆ ਦੇ ਵਿੱਚ ਹੀ, ਮਾਇਆ ਨਾਲ ਅੰਨ੍ਹਾ, ਮਾਇਆ ਵਿੱਚ ਅੰਧ ਘਚੋਲਾ, ਇੱਧਰ ਦੌੜ ਮਾਇਆ ਵਾਸਤੇ, ਉੱਧਰ ਦੌੜ, ਮਾਇਆ ਨੂੰ ਹੀ ਹੱਥ ਪਾਉਂਦਾ ਰਿਹਾ। ਉਹਦਾ ਤੇ ਮਾਇਆ ਤੋਂ ਬਗੈਰ ਕੁਛ ਨ ਕੁਛ ਨਹੀਂ ਸੁੱਝਦਾ ਸੀ। ਤੇ ਗੁਰੂ ਰਾਮਦਾਸ ਜੀ ਨੇ ਦੇਖ ਕੇ ਹੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਗੱਦੀ ਦੇ ਲਾਇਕ ਸਮਝਿਆ। ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਕੋਲ ਬਿਠਾ ਕੇ ਸਾਰਾ ਉਪਦੇਸ਼ ਦਿੱਤਾ। ਗੁਰੂ ਅਰਜਨ ਦੇਵ ਜੀ ਨੂੰ ਸਮਝਾਇਆ ਕਿ ਅੰਮ੍ਰਿਤਸਰ ਨੂੰ ਸਾਡਾ ਸਰੋਵਰ ਨੂੰ ਸਾਡਾ ਸਰੀਰ ਸਮਝਣਾ, ਇਹਨੂੰ ਸਾਡਾ ਸਰੀਰ ਸਮਝਣਾ, ਇਹ ਪਾਣੀ ਨਹੀਂ। ਤਾਂ ਹੀ ਦੁੱਖ ਦਲਿੱਦਰ ਜਿਹੜੇ ਇਸ਼ਨਾਨ ਕਰਦੇ ਹਨ, ਸਾਰਿਆਂ ਦੇ ਦੁੱਖ ਤਕਲੀਫਾਂ ਦੂਰ ਹੁੰਦੀਆਂ ਹਨ। ਕਿਉਂ ਰੱਬ ਨੇ ਆਪ ਟੋਕਰੀ ਢੋਈ ਇੱਥੇ, ਰੱਬ ਨੇ ਆਪ ਆਪਣੇ ਚਰਨ ਕਮਲਾਂ ਨਾਲ ਮਿੱਟੀ ਢੋਈ, ਪਟਵਾਈ ਹੋਈ। ਹਰਿਮੰਦਰ ਸਾਹਿਬ ਦੀ ਪਰਿਕਰਮਾ ਵਿੱਚ ਸਾਰੀ ਸੇਵਾ ਜਿਹੜੀ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਪੂਰੀ ਕੀਤੀ। ਜਿਸ ਤਰ੍ਹਾਂ ਜਿਸ ਤਰ੍ਹਾਂ ਗੁਰੂ ਰਾਮਦਾਸ ਜੀ ਮਹਾਰਾਜ ਦੱਸ ਗਏ ਸਨ, ਉਸ ਤਰ੍ਹਾਂ ਉਸ ਤਰ੍ਹਾਂ ਹੋਇਆ। ਔਰ ਦੇਖੋ, ਮੀਆਂ ਮੀਰ ਜੀ ਨੇ ਇੱਕ ਮੁਸਲਮਾਨ ਨੇ ਨੀਂਹ ਰੱਖੀ। ਇਹ ਸਰੋਵਰ ਦੇ ਵਿੱਚ ਹੈ, ਸਰੋਵਰ ਦੇ ਵਿੱਚ ਇੱਕ ਇੱਟ ਨਹੀਂ ਰਹਿ ਸਕਦੀ। ਦੇਖੋ ਫਿਰ ਕਿੰਨੀ ਕਰਾਮਾਤ ਹੈ ਸਾਡੇ ਬਾਬੇ, ਸਾਡੇ ਉਸ ਮਾਲਕ, ਸਾਡੇ ਗੁਰੂ ਅਰਜਨ ਦੇਵ, ਸਾਡੇ ਗੁਰੂ ਰਾਮਦਾਸ ਮਹਾਰਾਜ ਜੀ ਕਿੰਨੀ ਮਿਹਰਾਂ ਦੇ ਘਰ ਹਨ, ਕਿੰਨੀ ਮਿਹਰ ਹੈ। ਇੱਕ ਸਰੋਵਰ ਵਿੱਚ ਗੋਲਡਨ ਟੈਂਪਲ ਹਰਿਮੰਦਰ ਸਾਹਿਬ ਦੀ ਉਸਾਰੀ ਹੋਈ। ਹਰਿਮੰਦਰ ਸਾਹਿਬ ਸਰੋਵਰ ਦੇ ਵਿੱਚ ਕਰਕੇ ਮੀਆਂ ਮੀਰ ਜੀ ਨੇ ਨੀਂਹ ਰੱਖੀ ਤੇ ਜਿਹੜੀ ਸੇਵਾ ਹੈ ਬਾਕੀ ਦੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਪਣੇ ਚਰਨ ਕਮਲਾਂ ਨਾਲ ਕੀਤੀ। ਹੋਰ ਵੀ ਬੜੀਆਂ ਸੰਗਤਾਂ ਸਨ ਕਰਨ ਵਾਲੀਆਂ। ਤੇ ਜਿਹੜਾ ਵੀ ਸਰੋਵਰ ਸਾਹਿਬ ਵਿੱਚ ਇਸ਼ਨਾਨ ਕਰਦਾ ਹੈ, ਕੋਈ ਕਿੰਨੀ ਵੀ ਬਿਮਾਰੀ ਹੋਵੇ, ਜੋ ਬਿਮਾਰੀਆਂ ਹਨ ਸਭ ਦੂਰ ਹੋ ਜਾਂਦੀਆਂ ਹਨ। ਪਰ ਇੱਕ ਭਾਵਨੀ ਨਾਲ ਭਾਵਨੀ ਨਾਲ ਇਸ਼ਨਾਨ ਕਰੇ, ਭਾਵਨੀ ਦੇ ਬੇੜੇ ਪਾਰ ਹਨ। ਦੂਰੋਂ ਦੂਰੋਂ ਲੋਕ ਆਉਂਦੇ ਹਨ, ਇਸ਼ਨਾਨ ਕਰਦੇ ਹਨ ਔਰ ਇੱਥੇ ਚੌਵੀ ਘੰਟੇ ਸਾਰਾ ਦਿਨ ਬੜੀ ਗਹਿਮਾ ਗਹਿਮੀ ਲੱਗੀ ਰਹਿੰਦੀ ਹੈ। ਇੰਨੀਆਂ ਰੌਣਕਾਂ ਹਨ ਕਿ ਇੱਥੋਂ ਦਿਲ ਹੀ ਨਹੀਂ ਕਰਦਾ, ਦਿਲ ਕਰਦਾ ਇੱਥੇ ਚੌਵੀ ਘੰਟੇ ਸਾਰਾ ਦਿਨ ਹਰਿਮੰਦਰ ਸਾਹਿਬ ਵਿੱਚ kirtan kirtan ਦਾ ਪ੍ਰਵਾਹ ਚੱਲਦਾ ਹੈ ਸਾਰਾ ਦਿਨ। ਔਰ ਪ੍ਰਿਥੀ ਚੰਦ ਜਿਹੜਾ ਸੀ ਉਹ ਮਾਇਆ ਕਾਰਨ ਬਾਗੀ ਹੋ ਗਿਆ, ਇਸ ਤਰ੍ਹਾਂ ਦੇ ਪਾਪ ਝਗੜੇ ਕਰਨ ਲੱਗਾ। ਤੇ ਜਿਹੜੀ ਭਾਨੀ ਜੀ ਸਨ, ਭਾਨੀ ਜੀ ਨੂੰ ਜਦੋਂ ਪਤਾ ਲੱਗਾ ਭਾਨੀ ਜੀ ਨੂੰ ਜਦੋਂ ਪਤਾ ਲੱਗਾ ਕਿ ਗੁਰੂ ਰਾਮਦਾਸ ਮਹਾਰਾਜ ਜੀ ਚੱਲੇ ਹਨ, ਤੇ ਇਹਨਾਂ ਦਾ ਮਨ ਬੜਾ ਬਹਿਬਲ ਹੋ ਗਿਆ। ਇਹਨਾਂ ਨੇ ਹੱਥ ਜੋੜ ਕੇ ਗੁਰੂ ਰਾਮਦਾਸ ਜੀ ਅੱਗੇ ਅਰਦਾਸ ਕੀਤੀ ਕਿ ਮੈਨੂੰ ਵੀ ਆਪਣੇ ਨਾਲ ਲੈ ਚੱਲੋ, ਕਿ ਮੈਂ ਨਹੀਂ ਦੇਖ ਸਕਦੀ ਰਾਗ ਦਵੈਸ਼ ਪਿੱਛੋਂ, ਮੈਂ ਰਾਗ ਦਵੈਸ਼ ਝਗੜੇ ਮੇਰੇ ਕੋਲੋਂ ਦੇਖੇ ਨਹੀਂ ਜਾਣੇ।
ਮੈਂ ਕਿਸ ਤਰ੍ਹਾਂ ਦੇਖਾਂਗੀ? ਕਿਉਂਕਿ ਉਹਨਾਂ ਨੂੰ ਪਤਾ ਸੀ ਪ੍ਰਿਥੀ ਚੰਦ ਨੇ ਝਗੜੇ ਕਰਨੇ ਹਨ ਗੁਰਗੱਦੀ ਪਿੱਛੇ। ਕਹਿੰਦੇ ਇਹ ਮੈਂ ਦੇਖ ਨਹੀਂ ਸਕਦੀ। ਗੁਰੂ ਰਾਮਦਾਸ ਜੀ ਮਹਾਰਾਜ ਨੇ ਧੀਰਜ ਦਿੱਤੀ। ਉਹਨਾਂ ਨੇ ਕਿਹਾ, ਅਜੇ ਤੁਹਾਡੇ ਸਵਾਸ ਬਾਕੀ ਹਨ। ਉਹ ਕਹਿੰਦੇ ਤੁਹਾਡੇ ਵਰਗੀ ਭਾਗਾਂ ਵਾਲੀ, ਜਸ ਵਾਲੀ ਵਿਸ਼ਵ ਭਰ ਵਿੱਚ ਨਹੀਂ ਹੋਣ ਲੱਗੀ। ਤੁਹਾਡੇ ਵਰਗੀ ਸਹਿਣਸ਼ੀਲ, ਭਾਗਾਂ ਵਾਲੀ, ਜਸ ਵਾਲੀ ਇਸ ਸਾਰੇ ਵਿਸ਼ਵ ਸੰਸਾਰ ਵਿੱਚ ਨਹੀਂ ਹੋਣੀ। ਕਹਿੰਦੇ ਜੋ ਸਰੀਰ ਦੀ ਪ੍ਰਾਲਬਧ ਭੋਗਣੀ ਹੈ, ਉਹ ਹਰਖ, ਸੋਗ, ਰਾਗ, ਦਵੈਤ ਤੋਂ ਨਿਰਲੇਪ ਰਹੋਗੇ। ਇਹ ਉਹਨਾਂ ਨੇ ਵਰ ਦੇ ਦਿੱਤਾ ਗੁਰੂ ਰਾਮਦਾਸ ਮਹਾਰਾਜ ਜੀ ਨੇ। ਕਹਿੰਦੇ ਇਸ ਤੋਂ ਤੁਸੀਂ ਨਿਰਲੇਪ ਰਹੋਗੇ, ਤੁਹਾਡੀ ਅਜੇ ਪ੍ਰਾਬਲ ਹੈ, ਤੁਹਾਡੇ ਸਵਾਸ ਬਾਕੀ ਹਨ। ਤੁਸੀਂ ਫਿਰ ਵੀ ਉਹਨਾਂ ਨੇ ਬੜਾ ਵੈਰਾਗ ਕੀਤਾ। ਗੁਰੂ ਰਾਮਦਾਸ ਮਹਾਰਾਜ ਨੇ ਸਾਰਿਆਂ ਨੂੰ ਕਿਹਾ, ਤੁਸੀਂ ਵੈਰਾਗ ਨਹੀਂ ਕਰਨਾ, ਤੁਸੀਂ ਬਾਣੀ ਦਾ ਜਾਪ ਕਰਨਾ ਹੈ ਕਿ ਮੇਰਾ ਹੁਣ ਪੰਜ ਭੌਤਿਕ ਸਰੀਰ ਨੂੰ ਗੁਰੂ ਰਾਮਦਾਸ ਮਹਾਰਾਜ ਨੇ ਤਿਆਗ ਦਿੱਤਾ। ਸਾਰਿਆਂ ਨੇ ਬੜੇ ਵਿਰਲਾਪ ਕੀਤੇ, ਬਹੁਤ ਵਿਰਲਾਪ ਕੀਤੇ। ਇੱਕ ਸੁੰਦਰ ਵਿਮਾਨ ਹੀਰਿਆਂ ਨਾਲ, ਜਵਾਹਰਾਤਾਂ ਨਾਲ ਜੜਤ ਤਿਆਰ ਹੋਇਆ। ਇਤਨਾ ਸੋਹਣਾ ਵਿਮਾਨ ਜਿਹੜਾ ਦੇਖ ਕੇ ਬੰਦਾ ਦੰਗ ਰਹਿ ਜਾਂਦਾ ਹੈ। ਉਹ ਵਿਮਾਨ ਚਾਰੋਂ ਪਾਸੇ ਉਸ ਨਾਲ ਲੜੀਆਂ ਲਾਈਆਂ ਗਈਆਂ, ਇੰਨਾ ਸੁਸ਼ੋਭਿਤ ਕੀਤਾ ਕਿ ਦੇਖਣੇ ਵਾਲੇ ਦੰਗ ਰਹਿ ਗਏ। ਉਹਨਾਂ ਵਿੱਚ ਸੋਨੇ ਦੇ ਫੁੱਲ ਜੜਤ ਹੋਏ, ਸੋਨੇ ਦੇ ਫੁੱਲ ਲੱਗੇ ਹੋਏ ਸਨ ਚਾਰੇ ਪਾਸੇ ਸੋਨੇ ਦੇ ਫੁੱਲ। ਔਰ ਇੰਨਾ ਸੋਹਣਾ ਵਿਮਾਨ ਤਿਆਰ ਕੀਤਾ ਜਿਹੜਾ ਦੇਖਦੇ ਹੀ ਸਾਰੇ ਹੈਰਾਨ ਹੋ ਜਾਣ। ਔਰ ਜਦੋਂ ਵਿਮਾਨ ਤਿਆਰ ਹੋ ਗਿਆ, ਗੁਰੂ ਰਾਮਦਾਸ ਮਹਾਰਾਜ ਜੀ ਨੇ ਬੜੇ ਹੀ ਫੁੱਲਾਂ ਦੀ ਵਰਸ਼ਾ ਹੋਈ। ਇੰਨੇ ਫੁੱਲਾਂ ਦੀ ਵਰਸ਼ਾ ਕੀਤੀ, ਬੜੇ ਸੁਗੰਧਿਤ ਫੁੱਲ ਸਨ। ਉਹਨਾਂ ਫੁੱਲਾਂ ਵਿੱਚ ਸੋਨੇ ਦੇ ਫੁੱਲ ਵੀ ਸਨ। ਉਹਨਾਂ ਦੀ ਵਰਖਾ ਕੀਤੀ ਸੋਨੇ ਦੇ ਫੁੱਲਾਂ ਦੀ ਔਰ ਮਿਲਾ ਕੇ। ਇਹਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਸਮ ਗ੍ਰੰਥ ਵਿੱਚ ਬਿਆਨ ਕਰਦੇ ਹਨ। ਸੰਖਨ ਕੀ ਤੁਨ ਕੰਟਨ ਕੀ, ਕਰ ਫੂਲਨ ਕੀ ਬਰਖਾ ਬਰਖਾਵੇ, ਆਰਤੀ ਕੋਟ ਕਰੇ ਸੁਰ ਸੁੰਦਰ, ਪੇਖ ਪੁਰਦੰਦਨ ਕੇ ਬਲ ਜਾਵੇ। ਦਾਨਨ ਦਛਨ ਦੇ ਕੇ ਪ੍ਰਥਜਨ, ਪਾਲ ਮੈਂ ਕੁਕਮ ਅਛਤ ਲਾਵੇ। ਹੋਲ ਕਲਾਲ ਦੇਵਪੁਰੀ ਮਿਲ ਦੇਵਨ ਕੇ ਕੁਲ ਮੰਗਲ ਗਾਵੇ। ਇਸ ਤਰ੍ਹਾਂ ਮੰਗਲ ਗਾਣ ਲੱਗੇ।
ਸਾਰੇ ਪਾਸੇ ਜੈ ਜੈ ਜੈਕਾਰ ਹੋਣ ਲੱਗੀ। ਪਤਾ ਨਹੀਂ ਕਿੰਨੇ ਹੀ ਦੇਵੀ ਦੇਵਤੇ, ਕਰੋੜਾਂ ਇੰਦਰ ਸਾਰੇ ਹੱਥ ਬੰਨ੍ਹ ਕੇ ਅੱਗੇ ਲੈਣ ਵਾਸਤੇ ਆਏ, ਪਹੁੰਚੇ। ਸੁਗੰਧਤਾਂ ਖਿੱਲਰ ਗਈਆਂ। ਬਾਬਾ ਬੁੱਢਾ ਜੀ ਪਹੁੰਚ ਗਏ। ਬਾਬਾ ਬੁੱਢਾ ਜੀ ਨੇ ਕਿਹਾ, ਹੁਣ ਰੁਦਨ ਦਾ ਟਾਈਮ ਨਹੀਂ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਬੜਾ ਉੱਚਾ ਹੋਕਾ ਭਰਿਆ, ਕਿਉਂਕਿ ਉਹ ਰੱਬ ਜਾਣ ਕੇ ਬੜਾ ਪ੍ਰੇਮ ਕਰਦੇ ਸਨ। ਗੁਰੂ ਰਾਮਦਾਸ ਜੀ ਮਹਾਰਾਜ ਨੂੰ ਅਥਾਹ ਪ੍ਰੇਮ ਕਰਦੇ ਸਨ। ਬੜਾ ਹੋਕਾ ਜਦੋਂ ਭਰਿਆ, ਬੀਬੀ ਭਾਨੀ ਜੀ ਇੱਕ ਸਾਈਡ ਤੇ ਬੈਠੇ ਸਨ। ਬੀਬੀ ਭਾਨੀ ਜੀ ਨੇ ਬੜਾ ਧੀਰਜ ਬੰਨਿਆ ਹੋਇਆ ਸੀ ਆਪਣੇ ਅੰਦਰ, ਪਰ ਉਹ ਧੀਰਜ ਧੀਰਜ ਨਾ ਰਹਿ ਸਕਿਆ। ਉਹਨਾਂ ਦਾ ਵੀ ਗੱਚ ਭਰਿਆ ਗਿਆ ਆਂਸੂਆਂ ਨਾਲ, ਉਹ ਵੀ ਦੇਖ ਨਾ ਸਕੀ। ਗੁਰੂ ਅਰਜਨ ਦੇਵ ਜੀ ਨੂੰ ਦੇਖ ਕੇ ਉਹਨਾਂ ਦਾ ਵੀ ਗੱਚ ਭਰ ਗਿਆ। ਫਿਰ ਗੁਰੂ ਬਾਬਾ ਬੁੱਢਾ ਜੀ ਨੂੰ ਬਾਬਾ ਬੁੱਢਾ ਜੀ ਨੇ ਕਿਹਾ, ਬਾਬਾ ਬੁੱਢਾ ਜੀ ਦਾ ਬੜਾ ਸਤਿਕਾਰ ਕਰਦੇ ਸਨ ਸਾਰੇ ਹੀ। ਬਾਬਾ ਬੁੱਢਾ ਜੀ ਨੇ ਕਿਹਾ, ਤੁਹਾਨੂੰ ਕੀ ਉਪਦੇਸ਼ ਦੇ ਕੇ ਗਏ ਸਨ ਗੁਰੂ ਰਾਮਦਾਸ ਜੀ? ਤੁਸੀਂ ਉਸ ਉਪਦੇਸ਼ ਤੇ ਪੂਰਨ ਖੜੇ ਉਤਰੋ। ਤੁਸੀਂ ਰੋਣਾ ਨਹੀਂ, ਵੈਰਾਗ ਨਹੀਂ ਕਰਨਾ। ਤੁਸੀਂ ਹੁਕਮ ਮੰਨੋ, ਭਾਣੇ ਨੂੰ ਮੰਨੋ, ਸ਼ਬਦ ਗਾਇਨ ਕਰੋ, ਉਹਨੂੰ ਯਾਦ ਕਰੋ। ਸਾਰੀ ਸਮੱਗਰੀ ਤਿਆਰ ਕੀਤੀ ਗਈ। ਵਿਮਾਨ ਤਿਆਰ ਹੋ ਗਿਆ। ਇਤਨਾ ਵਿਮਾਨ ਸਜਿਆ, ਇਤਨਾ ਵਿਮਾਨ ਸਜਿਆ, ਜਿਹੜਾ ਦੇਖਣ ਵਾਲਾ ਸੀ। ਦੇਖ ਦੇਖ ਕੇ ਲੋਕ ਦੰਗ ਰਹਿ ਜਾਣ, ਇਤਨਾ ਵਿਮਾਨ ਨੂੰ ਸਜਾਇਆ। ਫਿਰ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਪਣਾ ਮੋਢਾ ਦਿੱਤਾ। ਮੋਢਾ ਗੁਰੂ ਅਰਜਨ ਦੇਵ ਜੀ ਨੇ ਦਿੱਤਾ ਤੇ ਮੋਰੀ ਪੁੱਤ ਮੋਹਨ ਨੇ, ਇਹਨਾਂ ਨੇ ਵੀ ਲਾਇਆ ਔਰ ਬਾਬਾ ਬੁੱਢਾ ਜੀ ਨੇ ਵੀ ਆਪਣਾ ਸਹਾਰਾ ਦਿੱਤਾ। ਇਹ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਜਿੱਥੇ ਗੁਰੂ ਅਮਰਦਾਸ ਜੀ ਦਾ ਸੰਸ ਦੇਹ ਦਾ ਸੰਸਕਾਰ ਹੋਇਆ ਸੀ, ਗੋਇੰਦਵਾਲ ਸਾਹਿਬ ਬੋਲੀ ਬੋਲੀ ਸਾਹਿਬ ਦੇ ਕੋਲ, ਉੱਥੇ ਦਿਉਰੇ ਦੇ ਕੋਲ, ਉੱਥੇ ਹੀ ਵਿਮਾਨ ਨੂੰ ਉਤਾਰ ਦਿੱਤਾ ਗਿਆ। ਸੰਗਤਾਂ ਸਾਰੀਆਂ ਰੁਦਨ ਕਰਨ ਲੱਗੀਆਂ, ਬੜੀਆਂ ਰੁਦਨ ਵਿੱਚ ਭਰ ਗਈਆਂ। ਕਿੱਥੇ ਹੌਸਲੇ ਹੋਣ, ਇੰਨਾ ਪਿਆਰ ਜੋ ਸੀ ਗੁਰੂ ਰਾਮਦਾਸ ਮਹਾਰਾਜ ਜੀ ਦਾ, ਬੜਾ ਪਿਆਰ ਕਰਦੇ ਸਨ ਗੁਰੂ ਰਾਮਦਾਸ ਜੀ ਮਹਾਰਾਜ। ਸਾਰੀਆਂ ਸਿੱਖ ਸੰਗਤਾਂ ਰੁਦਨ ਕਰਨ ਲੱਗੀਆਂ। ਬੀਬੀ ਭਾਨੀ ਜੀ ਆਪਣੇ ਮਨ ਵਿੱਚ, ਆਪਣੇ ਅੰਦਰ ਹਿਰਦੇ ਵਿੱਚ ਉਹਨਾਂ ਨੇ ਗੁਰੂ ਰਾਮਦਾਸ ਮਹਾਰਾਜ ਦੀ ਤਸਵੀਰ ਨੂੰ ਆਪਣੇ ਹਿਰਦੇ ਵਿੱਚ ਵਸਾ ਲਿਆ। ਗੁਰੂ ਰਾਮਦਾਸ ਜੀ ਦੀ ਤਸਵੀਰ ਨੂੰ ਆਪਣੇ ਹਿਰਦੇ ਦੇ ਵਿੱਚ ਸੰਚੋਕ ਲਿਆ, ਸਜਾ ਲਿਆ। ਉਸ ਤਸਵੀਰ ਨੂੰ ਆਪਣੇ ਹਿਰਦੇ ਵਿੱਚ ਲੈ ਗਈ। ਇੱਕ ਪਾਸੇ ਬੈਠੇ ਸਨ, ਬੜਾ ਰੁਦਨ ਕਰਨ ਲੱਗੇ। ਕਿੱਥੋਂ ਚੁੱਪ ਰਹਿਣ, ਕਿਸ ਤਰ੍ਹਾਂ ਰਹਿਣ। ਵਿਮਾਨ ਤਿਆਰ ਹੋ ਗਿਆ। ਸੋਨੇ ਦੇ ਫੁੱਲ ਦੀ ਵਰਖਾ ਹੋਈ, ਲੜੀਆਂ ਚੰਦਨ ਦੀਆਂ ਲੱਗੀਆਂ ਹੋਈਆਂ ਚਾਰੋਂ ਪਾਸੇ।
ਵਰਸ਼ਾ ਹੋਣ ਲੱਗੀ। ਗਰੀਬਾਂ ਨੂੰ ਇੰਨਾ ਦਾਨ ਕੀਤਾ, ਵਾਰ-ਵਾਰ ਕੇ ਗਰੀਬਾਂ ਨੂੰ ਬੜੀਆਂ ਭੇਟਾਵਾਂ, ਬੜਾ ਦਾਨ ਕੀਤਾ ਗਿਆ, ਬਹੁਤ ਜ਼ਿਆਦਾ ਦਾਨ ਕੀਤਾ। ਚਾਰੋਂ ਪਾਸੇ ਫੁੱਲਾਂ ਦੀ ਵਰਸ਼ਾ, ਸੋਨੇ ਦੇ ਫੁੱਲਾਂ ਦੀ ਵਰਸ਼ਾ, ਪਸ਼ਮੀਨੇ ਦੀ ਚਾਦਰ ਕੱਢੀ ਹੋਈ ਉੱਪਰ ਪਾਈ ਗਈ। ਬੜਾ ਵਧੀਆ ਪਸ਼ਮੀਨਾ ਸਭ ਤੋਂ ਜ਼ਿਆਦਾ ਜ਼ਿਆਦਾ ਉੱਤਮ ਸੀ ਉਸ ਟਾਈਮ, ਪਸ਼ਮੀਨੇ ਨੂੰ ਪਸੰਦ ਕੀਤਾ ਜਾਂਦਾ ਸੀ। ਸਭ ਤੋਂ ਉੱਤਮ ਔਰ ਮਹਿੰਗਾ ਪਸੀਨੇ ਦੀ ਚਾਦਰ ਸੀ। ਉਹ ਪਸੀਨੇ ਦੀ ਚਾਦਰ ਕੱਢੀ ਹੋਈ ਗੁਰੂ ਰਾਮਦਾਸ ਮਹਾਰਾਜ ਜੀ ਦੇ ਵਿਮਾਨ ਦੇ ਉੱਪਰ ਸਜਾਈ ਗਈ। ਫੁੱਲਾਂ ਦਾ ਮੀਂਹ ਬਰਸਾਇਆ ਗਿਆ, ਜੈ ਜੈਕਾਰ ਹੋਣ ਲੱਗੀ। ਉੱਪਰ ਵੀ ਦੇਵੇ ਦੇਵੀ ਦੇਵਤੇ, ਕਰੋੜਾਂ ਦੇਵੀ ਦੇਵਤੇ, ਜੈ ਜੈਕਾਰ ਜੈ ਜੈਕਾਰ ਹੋ ਰਹੀ ਹੈ। ਹੋ ਰਹੀ ਹੈ ਤੇਰੀ ਜੈ ਜੈਕਾਰ, ਹੋ ਰਹੀ ਹੈ ਤੇਰੀ ਜੈ ਜੈਕਾਰ, ਸਭ ਦੇਵਤੇ ਫੁੱਲ ਬਰਸਾਉਂਦੇ, ਗੁਰੂ ਰਾਮਦਾਸ ਤੁਹਾਡੀ ਜੈ ਹੋਵੇ, ਗੁਰੂ ਰਾਮਦਾਸ ਤੁਹਾਡੀ ਜੈ ਹੋਵੇ, ਜੈ ਹੋਵੇ ਤੁਹਾਡੀ ਜੈ ਹੋਵੇ, ਜੈ ਹੋਵੇ ਤੁਹਾਡੀ ਜੈ ਹੋਵੇ। ਇਸ ਤਰ੍ਹਾਂ ਹੀ ਕਿੰਨੇ ਹੀ ਕਰੋੜਾਂ ਦੇਵੀ ਦੇਵਤੇ ਸਾਰੇ ਹੱਥ ਜੋੜ ਕੇ ਗੁਰੂ ਰਾਮਦਾਸ ਮਹਾਰਾਜ ਨੂੰ ਜੈ ਜੈ ਕਰਦੇ, ਜੈ ਜੈਕਾਰਾਂ ਕਰਦੇ ਲੈਣ ਆਏ। ਸੁਗੰਧਤਾਂ ਖਿੱਲਰ ਗਈਆਂ, ਮਾਤ ਲੋਕ ਵਿੱਚ ਵੀ ਸੁਗੰਧੀ ਦੀ ਵਾਸ਼ਨਾ ਆਉਣ ਲੱਗੀਆਂ, ਸਭ ਸੁਗੰਧਾਂ ਖਿੱਲਰ ਗਈਆਂ। ਅੰਗੀਠਾ ਤਿਆਰ ਕੀਤਾ ਗਿਆ। ਉਸ ਅੰਗੀਠੇ ਨੂੰ ਅਗਨ ਜਿਹੜੀ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਦਾ ਅਗਨ ਆਪਣੇ ਚਰਨ ਕਮਲਾਂ ਨਾਲ ਦਿੱਤੀ। ਇਸ ਤਰ੍ਹਾਂ ਗੁਰੂ ਰਾਮਦਾਸ ਮਹਾਰਾਜ ਜੀ ਦਾ ਜੋਤੀ ਜੋਤ ਦਾ ਬੜਾ ਵੱਡਾ ਦਿਨ, ਪਾਵਨ ਪਵਿੱਤਰ ਦਿਨ ਹੈ। ਅੱਜ ਵੀ ਗੁਰੂ ਰਾਮਦਾਸ ਜੀ ਸਾਡੇ ਕੋਲੋਂ ਗਏ ਨਹੀਂ, ਅੱਜ ਵੀ ਸਾਡੇ ਕੋਲ ਹੀ ਹਨ। ਅਸੀਂ ਭਾਵਨੀ ਕਰਕੇ ਜਪੀਏ ਗੁਰੂ ਰਾਮਦਾਸ ਜੀ ਨੂੰ। ਜਿਸ ਭਾਵਨੀ ਨਾਲ ਯਾਦ ਕਰਾਂਗੇ, ਉਹ ਸਾਡੀਆਂ ਸੱਧਰਾਂ ਪੂਰੀਆਂ ਕਰਨਗੇ। ਅੱਜ ਵੀ ਸਾਡੇ ਕੋਲ ਹਨ, ਅੱਜ ਵੀ ਗਏ ਨਹੀਂ। ਅੱਜ ਵੀ ਹਰਿਮੰਦਰ ਸਾਹਿਬ ਤੇ ਹਰ ਪਲ, ਹਰ ਟਾਈਮ, ਹਰ ਮੌਜੂਦ ਹਨ। ਪਰ ਜਿਹੜਾ ਵੀ ਸਿੱਖ ਭਾਵਨੀ ਨਾਲ ਯਾਦ ਕਰਦਾ ਹੈ, ਉਹਨਾਂ ਨੂੰ ਦਰਸ਼ਨ ਦੇ ਕੇ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਹਨ, ਉਹਨਾਂ ਦੀਆਂ ਝੋਲੀਆਂ ਅਣਥੱਕ ਝੋਲੀਆਂ ਭਰਦੇ ਹਨ। ਇਹ ਹਨ ਮੇਰੇ ਰਾਮ ਗੁਰੂ ਰਾਮਦਾਸ ਮਹਾਰਾਜ ਜੀ, ਜਿਨ੍ਹਾਂ ਦਾ ਜਿਹੜੇ ਜੋਤੀ ਜੋਤ ਸਮਾ ਗਏ ਅੱਜ ਦੇ ਦਿਨ।
ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ ਰਾਮ। ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ ਰਾਮ। ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ ਰਾਮ। ਜੋਤੀ ਜੋਤ ਰਲੀ, ਸੰਪੂਰਨ ਥੀਆ ਰਾਮ। ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ ਰਾਮ। ਜੋਤੀ ਜੋਤ ਰਲੀ, ਸੰਪੂਰਨ ਥੀਆ ਰਾਮ। ਬ੍ਰਹਮ ਦਿਸੇ ਬ੍ਰਹਮ ਸੁਣੀਏ, ਏਕ ਏਕ ਵਖਾਣੀਏ। ਆਤਮ ਪਸਾਰਾ ਕਰਨਹਾਰਾ, ਪ੍ਰਭ ਬਿਨਾ ਨਹੀਂ ਜਾਣੀਏ। ਆਪ ਕਰਤਾ ਆਪ ਭੁਗਤਾ, ਆਪ ਕਾਰਨ ਕੀਆ। ਬਿਨਵੰਤ ਨਾਨਕ ਸੇਈ ਜਾਵੇ, ਜਿਨੇ ਰਸ ਪੀਆ। ਆਪ ਕਰਤਾ ਆਪ ਭੁਗਤਾ, ਆਪ ਕਾਰਨ ਕੀਆ। ਬਿਨਵੰਤ ਨਾਨਕ ਸੇਈ ਜਾਣੇ, ਜਿਨੀ ਹਰ ਰਸ ਪੀਆ। ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ ਰਾਮ। ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ ਰਾਮ। ਜੋਤੀ ਜੋਤ ਰਲੀ, ਸੰਪੂਰਨ ਥੀਆ ਰਾਮ। ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ ਰਾਮ। ਜੋਤੀ ਜੋਤ ਰਲੀ, ਸੰਪੂਰਨ ਥੀਆ ਰਾਮ। ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ ਰਾਮ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਆਪਣੇ ਬੱਚਨ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।